ਹਾਂਜੀ ਫਰੈਂਡ, PSSSB board ਵੱਲੋਂ ਦੋ ਅਪਡੇਟ ਆਈਆਂ ਨੇ ਜੀ, ਆਪਾਂ ਡਿਟੇਲ ਦੇ ਵਿੱਚ ਦੇਖਾਂਗੇ। ਪਹਿਲੀ ਐਡਵਰਟਾਈਜ਼ਮੈਂਟ ਨੰਬਰ ਹੈ ਜੀ 4 ਆਫ 2023 ਰਾਹੀਂ ਪ੍ਰੂਫ ਰੀਡਰ ਚ ਕੋਰੀਜੈਂਡਮ ਹੈ ਜੀ, ਸੁੱਧੀ ਪੱਤਰ ਆਇਆ ਹੈਗਾ। ਤੇ ਦੂਸਰੀ ਅਪਡੇਟ ਹੈ OMR sheets ਦਾ ਲਿੰਕ ਹੈ ਜਿਹੜਾ ਉਹ ਸਾਇੰਟੀਫਿਕ ਅਸਿਸਟੈਂਟ ਐਡਵਰਟਾਈਜ਼ਮੈਂਟ ਨੰਬਰ 14 ਆਫ 2022 ਦਾ ਆ ਚੁੱਕਿਆ ਜੀ। OMR sheets ਤੁਸੀਂ ਡਾਊਨਲੋਡ ਕਰ ਸਕਦੇ ਹੋ, ਲਿੰਕ ਦੇ ਦਾਂਗੇ ਆਪਾਂ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ। ਫੁੱਲ ਡਿਟੇਲ 'ਚ ਦੇਖਦੇ ਹਾਂ ਜੀ। ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਫੋਲੋ ਜ਼ਰੂਰ ਕਰ ਲੈਣੇ ਜੀ ਤੁਸੀਂ। ਚਲੋ ਜੀ, ਦੇਖਦੇ ਹਾਂ ਆਪਾਂ advertisement number 14 of 2022 post of scientific assistant ਦੇ ਲਈ। OMR sheet download ਕਰਨ ਦੇ ਲਈ ਤੁਸੀਂ ਜੀ ਆਪਣਾ ਲਿੰਕ ਹੈ ਜਿਹੜਾ ਰੀਟਰਾਈਵ OMR sheet ਤੇ ਕਲਿੱਕ ਕਰ ਦੇਣਾ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਾਂਗੇ। ਰੋਲ ਨੰਬਰ ਐਂਟਰ ਕਰੋਗੇ ਜੀ, ਡੇਟ ਆਫ ਬਰਥ ਐਂਟਰ ਕਰੋਗੇ, ਰੀਟਰਾਈਵ OMR sheet ਤੇ ਕਲਿੱਕ ਕਰ ਦਿਓ। ਠੀਕ ਹੈ ਜੀ, ਇੰਨਾ ਕਰਨ ਦੇ ਨਾਲ ਜਿਹੜਾ OMR sheet download ਕਰਨ ਦੇ ਲਈ ਸ਼ੀਟ ਆ ਜਾਏਗੀ, ਉਹਨੂੰ ਤੁਸੀਂ ਸੇਵ ਐਜ਼ ਕਰ ਲੈਣਾ ਹੈ। ਕਲੀਅਰ ਹੈ ਜੀ? ਸੇਵ ਐਜ਼ ਕਰਕੇ ਜੇਕਰ ਉਹਦੀ ਐਕਸਟੈਂਸ਼ਨ ਕੁਝ ਹੋਰ ਹੈ ਤਾਂ ਤੁਸੀਂ .jpeg ਕਰ ਦੇਣਾ। ਜੇ ਫਿਰ ਵੀ ਨਾ ਖੁੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਟੈਕਨੀਕਲ ਵੀਡੀਓ ਲਈ ਇਨਫੋ ਅਬਾਊਟ ਆਲ ਟੈਕ ਤੇ ਹੈ ਸਾਰਾ ਚੈਨਲ ਆਪਣਾ, ਠੀਕ ਹੈ ਜੀ। ਉਹ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਤੇ ਨਵਾਂ ਚੈਨਲ ਆਪਣਾ ਰੈਸਪੀਜ਼ ਵਾਲਾ, ਟੇਸਟ ਐਂਡ ਟਰੈਵਲ, ਉਹ ਵੀ ਸਾਰੇ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਬੈਕ ਬੂਰ ਕਰ। ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ ਅਗਲੀ ਐਡਵਰਟਾਈਜ਼ਮੈਂਟ ਨੰਬਰ ਸ਼ੁੱਧੀ ਪੱਤਰ ਹੈ ਜੀ 4 ਆਫ 2023 ਅਧੀਨ। ਲੋ ਜੀ, ਐਡਵਰਟਾਈਜ਼ਮੈਂਟ ਨੰਬਰ 4 ਆਫ 2023 ਰਾਹੀਂ ਪ੍ਰੂਫ ਰੀਡਰ ਦੀਆਂ ਵੱਖ-ਵੱਖ ਕੈਟਾਗਰੀਆਂ ਦੋ ਅਸਾਮੀਆਂ ਨੇਗੀਆਂ ਜਿਹੜੀਆਂ ਉਹ ਪ੍ਰਕਾਸ਼ਿਤ ਕੀਤੀਆਂ ਗਈਆਂ ਸਨ। ਠੀਕ ਹੈ ਜੀ, ਬੋਰਡ ਵੱਲੋਂ ਪ੍ਰਕਾਸ਼ਿਤ ਇਸ਼ਤਿਹਾਰ 4 ਆਫ 2023 ਦੇ ਪੈਰਾ ਨੰਬਰ 3 ਵਿੱਚ ਦਰਸਾਏ ਨੋਟ ਲੜੀ ਨੰਬਰ O ਵਿੱਚ ਦਰਸਾਈ ਸ਼ਰਤ ਅਤੇ ਭਾਸ਼ਾ ਵਿਭਾਗ ਪੰਜਾਬ ਵੱਲੋਂ ਇਹਨਾਂ ਅਸਾਮੀਆਂ ਦੀ ਕੈਟਾਗਰੀ ਦੀ ਵੰਡ ਅਮਲਾ EP 65 2023 16424 ਮਿਤੀ ਪਟਿਆਲਾ ਰਾਹੀਂ ਸੋਧ ਅਨੁਸਾਰ ਵਰਗੀਕਰਨ ਹੁਣ ਹੇਠ ਲਿਖੇ ਅਨੁਸਾਰ ਹੈ। ਠੀਕ ਹੈ ਜੀ, ਹੁਣ ਟੋਟਲ ਨੇਗੀਆਂ ਜਿਹੜੀਆਂ ਚਾਰ ਅਸਾਮੀਆਂ ਨੇ ਜੀ, ਚਾਰ ਅਸਾਮੀਆਂ ਚੋਂ ਦੋ ਅਸਾਮੀਆਂ ਨੇ ਜਿਹੜੀਆਂ ਵੂਮਨ ਕੈਟਾਗਰੀ ਦੇ ਲਈ ਰਿਜ਼ਰਵ ਨੇਗੀਆਂ। ਜਨਰਲ ਕੈਟਾਗਰੀ ਦੀਆਂ ਤਿੰਨ, ਤਿੰਨ ਚੋਂ ਇੱਕ ਵੂਮਨ ਦੇ ਲਈ ਰਿਜ਼ਰਵ ਹੈ। ਸ਼ਡਿਊਲ ਕਾਸਟ M and B ਦੀ ਇੱਕ ਪੋਸਟ ਹੈ, ਇੱਕ ਦੀ ਇੱਕ ਪੋਸਟ ਹੈ ਜਿਹੜੀ ਉਹ ਵੂਮਨ ਕੈਂਡੀਡੇਟ ਦੇ ਲਈ ਰਿਜ਼ਰਵ ਹੈ। SC R and O ਦੀ ਕੋਈ ਨਹੀਂ। ਚਾਰ ਚੋਂ ਦੋ ਅਸਾਮੀਆਂ ਵੂਮਨ ਕੈਂਡੀਡੇਟ ਦੀ। ਠੀਕ ਹੈ ਜੀ, ਇਸ ਨੂੰ ਸਹੀ ਪੜ੍ਹਿਆ ਜਾਵੇ। PDF file Telegram channel ਤੇ ਪ੍ਰੋਵਾਈਡ ਕਰਾ ਦੇਂਗੇ, ਕਮੈਂਟ ਜ਼ਰੂਰ ਕਰ ਦਿਓ। ਹੋਰ ਅਪਡੇਟ ਦੇ ਨਾਲ ਜਲਦੀ ਹੀ ਹਾਜ਼ਰ ਹੋਵਾਂਗੇ। ਇੱਕ ਵਾਰ ਫੇਰ ਕਹਿੰਦੇ ਹਾਂ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਕੇ ਰੱਖੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਉਮੀਦ ਹੈ ਇੰਨਾ ਕਰਨ ਦੇ ਨਾਲ ਹੀ ਮੋਟੀਵੇਸ਼ਨ ਮਿਲਦੀ ਹੈ ਜੀ। ਮਿਲਦੇ ਹਾਂ ਹੋਰ ਅਪਡੇਟ ਲਈ, ਤਦ ਤੱਕ ਲਈ be safe, stay connected, bye bye.